ਲੋਕ ਸਭਾ ਚੋਣਾਂ ਦਾ ਜਿਹੜਾ ਚੋਣ ਪ੍ਰਚਾਰ ਆ, ਉਹ ਰਾਜਨੀਤਿਕ ਆਗੂਆਂ ਦੀ ਗਲੇ ਦੀ ਹੱਡੀ ਬਣਿਆ ਹੋਇਆ ਨਜ਼ਰ ਆ ਰਿਹਾ। ਨਾਭਾ ਦੇ ਵਿੱਚ ਪਹੁੰਚਿਆ ਵਿਧਾਇਕ ਦੇਵ ਮਾਨ ਦੇ ਘਰ ਪਹੁੰਚਿਆ, ਗੱਡੀਆਂ ਕਹਿੰਦੇ ਤਿਆਰ ਨੇ, ਗੱਡੀਆਂ ਖੜੀਆਂ ਨੇ, ਝੰਡੇ ਲੱਗੇ ਹੋਏ ਨੇ, ਗੱਡੀ ਦੇ ਅੱਗੇ ਵੀ ਝੰਡਾ ਤੇ ਪਿੱਛੇ ਵੀ ਝੰਡਾ ਜਿਹੜਾ ਤੁਸੀਂ ਦੇਖ ਸਕਦੇ ਹੋ ਦਿਖਾਈ ਦੇ ਰਿਹਾ। ਸਿਕਿਉਰਿਟੀ ਵੀ ਤਿਆਰ ਆ, ਕਿਤੇ ਨਾ ਕਿਤੇ ਖੜੀ ਨਜ਼ਰ ਆ ਰਹੀ ਆ। ਕੁਝ ਟਾਈਮ ਬਾਅਦ ਅੰਦਰੋਂ ਆਉਣਗੇ ਗੁਰਦੇਵ ਸਿੰਘ ਦੇਵ ਮਾਨ ਨੇ ਜਿਹੜੇ, ਉਹ ਘਰੋਂ ਗੱਡੀ ਚ ਆਉਣਗੇ, ਚੋਣ ਪ੍ਰਚਾਰ ਲਈ ਜਾਣਗੇ, ਪਿੰਡਾਂ ਦੇ ਵਿੱਚ ਜਾਣਗੇ, ਜੇ ਸ਼ਹਿਰਾਂ ਦੇ ਵਿੱਚ ਜਾਣਗੇ। ਗੇਟ ਨੇ ਜਿਹੜੇ ਉਹ ਖੁੱਲ ਚੁੱਕੇ ਨੇ। ਕੁਝ ਚੋਣ ਪ੍ਰਚਾਰ ਸਿਖਰਾਂ ਤੇ ਲੱਗ ਰਿਹਾ, ਕੁਝ ਦਿਨ ਬਾਕੀ ਨੇ। ਚੋਣ ਪ੍ਰਚਾਰ 30 ਨੂੰ ਬੰਦ ਹੋ ਜਾਣਾ, 1 ਤਰੀਕ ਨੂੰ ਵੋਟਾਂ ਪੈਣੀਆਂ ਨੇ। ਵਿਧਾਇਕ ਨੇ ਜਿਹੜੇ, ਰਾਜਨੀਤਿਕ ਲੋਕ ਨੇ ਜਿਹੜੇ ਚੋਣ ਪ੍ਰਚਾਰ ਨੂੰ ਲੈ ਕੇ ਕਹਿੰਦੇ ਹੁਣ ਰਾਤ ਨੂੰ ਵੀ ਨੀਂਦ ਨਹੀਂ ਆ ਰਹੀ, ਮਿਹਨਤ ਬੜੀ ਸਖਤ ਆ, 5 ਸਾਲ ਲਈ ਮਿਹਨਤ ਆ ਜਿਹੜੀ ਹੁਣ 5 ਦਿਨ ਦੇ ਵਿੱਚ ਪੂਰੀ ਕਰ ਜਾਣੀ ਆ। ਨਾਭਾ ਦੇ ਵਿਧਾਇਕ ਨੇ ਕਹਿੰਦੇ ਖੁਦ ਰਸੋਈ ਦੇ ਵਿੱਚ ਵੀ ਆਪਦਾ ਖਾਣਾ ਆਪ ਪੈਕ ਕਰਦੇ ਨੇ, ਆਪ ਫਰੂਟ ਤਿਆਰ ਕਰਕੇ ਡੱਬਿਆਂ 'ਚ ਪੈਕ ਕਰਦੇ ਨੇ, ਸਿਕਿਉਰਿਟੀ ਵੀ ਤੈਨਾਤ ਆ, ਉਹਨਾਂ ਦੇ ਭਰਾ ਵੀ ਚੋਣ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਡਟੇ ਹੋਏ ਨੇ। ਵਿਧਾਇਕ ਕਹਿੰਦੇ ਟਾਈਮ ਬਹੁਤ ਘੱਟ ਆ, ਪਰ ਗੱਡੀ ਦੇ ਵਿੱਚ ਬੈਠ ਕੇ ਮਾਨ ਸਾਹਿਬ ਕਹਿੰਦੇ ਚਾਰ ਗੱਲਾਂ ਅਸੀਂ ਕਰ ਸਕਦੇ ਹਾਂ, ਪਰ 1 ਮਿੰਟ ਦਾ ਸਮਾਂ ਨਹੀਂ। ਅੱਗੇ ਪਿੰਡਾਂ ਦੇ ਵਿੱਚ ਟਾਈਮ ਪੂਰੇ ਪੂਰੇ ਦਿੱਤੇ ਹੋਏ ਨੇ, ਕਿਸੇ ਪਿੰਡ 'ਚ 20 ਮਿੰਟ ਦਾ ਸਮਾਂ ਦਿੱਤਾ ਜਾ ਰਿਹਾ, ਕਿਸੇ ਪਿੰਡ ਦੇ ਵਿੱਚ ਅੱਧੇ ਘੰਟੇ ਦਾ ਸਮਾਂ ਦਿੱਤਾ ਜਾ ਰਿਹਾ। ਬਲਕਿ ਕਿੰਨਾ ਕੁ ਸ਼ਡਿਊਲ ਬਿਜ਼ੀ ਆ ਮਾਨ ਸਾਹਿਬ?
ਸ਼ਡਿਊਲ ਬਹੁਤ ਬਿਜ਼ੀ ਹੈ ਜੀ। 142 ਪਿੰਡ ਨੇ ਔਰ ਨਾਭਾ ਦੇ 23 ਵਾਰਡ ਨੇ ਤੇ ਪਾਸੋਂ ਦੇ 11 ਵਾਰਡ ਨੇ ਜੀ। ਮੇਰਾ ਸ਼ੁਰੂ ਤੋਂ ਹੀ, ਜਦੋਂ ਦਾ ਮੈਂ ਇੱਥੇ ਵਿਧਾਨ ਸਭਾ ਨਾਭਾ ਦੇ ਵਿੱਚ ਕੰਮ ਸ਼ੁਰੂ ਕੀਤਾ, ਸ਼ੁਰੂ ਤੋਂ ਮੇਰੀ ਆਦਤ ਹੈ ਜੀ, ਮੇਰਾ ਵਰਕਿੰਗ ਸਟਾਈਲ ਹੈ ਕਿ ਮੈਂ ਗਰਾਊਂਡ ਲੈਵਲ ਤੱਕ ਜਾਂਦਾ ਜੀ। ਇਲੈਕਸ਼ਨ ਦੇ ਵਿੱਚ ਹਰੇਕ ਨੂੰ ਮਿਲਦਾ, ਹਰੇਕ ਨਾਲ ਗੱਲ ਕਰਦਾ। ਸਵੇਰੇ ਮੈਂ ਜਿੰਮ ਜਾ ਕੇ ਆਇਆ ਜੀ। ਜਿੰਮ ਜਾ ਕੇ ਮੈਂ ਸਕੂਟਰੀ ਤੇ ਸਵੇਰੇ ਨਾ ਨਾ ਕਰਦੇ 20 ਪਰਿਵਾਰਾਂ ਨੂੰ ਮਿਲ ਕੇ ਆਇਆ ਜੀ, ਘਰੇ ਜਾ ਕੇ ਆਇਆ ਉਹਨਾਂ ਦੇ ਔਰ ਇੱਕ ਦੋਵਾਂ ਦੇ ਚਾਹ ਪੀ ਕੇ ਆਇਆ ਜੀ। ਤੇ ਹੁਣ ਚੋਣ ਪ੍ਰਚਾਰ ਲਈ ਜਾ ਰਹੇ ਹਾਂ। ਸੋ ਸ਼ਡਿਊਲ ਬਹੁਤ ਟਾਈਟ ਹੈ, ਪਰ ਹਰੇਕ ਨੂੰ ਮਿਲਣਾ, ਹਰੇਕ ਨੂੰ ਸਰਕਾਰ ਦੀਆਂ 2 ਸਾਲ ਦੀਆਂ ਉਪਲਬਧੀਆਂ ਨੇ ਉਹਦੇ ਬਾਰੇ ਦੱਸਣਾ, ਇਹ ਫਰਜ਼ ਬਣਦਾ ਜੀ, ਕਿਉਂਕਿ
ਕਹਿੰਦੇ ਮਿਹਨਤ ਦੇ ਨਾਲੇ ਹਵਾ ਬਣਦੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ, ਕਿੰਨਾ ਕੁ ਹੋਇਆ?
ਹਾਂ ਬਿਲਕੁਲ ਜੀ, ਮਿਹਨਤ ਤਾਂ ਹੈ ਹੀ ਹੈ ਜੀ। ਦੇਖੋ, ਕੁਝ ਲੋਕ ਨੇ ਜਿਹੜੇ ਇੱਕ ਦੋ ਪ੍ਰੋਗਰਾਮ ਕਰਕੇ ਹਾਈਲਾਈਟ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ, ਮੇਰਾ ਸੋਸ਼ਲ ਮੀਡੀਆ ਚੈੱਕ ਕਰੋ, ਅਸੀਂ ਹਰੇਕ ਪਿੰਡ ਦੇ ਵਿੱਚ ਜੀ, 142 ਦੇ 42 ਪਿੰਡ, ਨਾਭਾ, ਭਾਦਸੋਂ, ਹਰੇਕ ਪਿੰਡ ਦੇ ਵਿੱਚ ਜਿਹੜਾ ਜੀ ਉਹ ਪ੍ਰਚਾਰ ਲਈ ਜਾ ਰਿਹਾ ਮੈਂ। ਔਰ ਇਹ ਪ੍ਰਚਾਰ ਹੋਣ ਤੋਂ ਬਾਅਦ ਵੀ ਹੁਣ ਗ੍ਰਾਂਟਾਂ ਆ ਜਾਣੀਆਂ ਨੇ ਜੀ, ਫਿਰ ਲਗਾਤਾਰ ਟੂਰ ਸ਼ੁਰੂ ਨੇ ਜੀ। ਸੋ 2 ਸਾਲਾਂ ਦੇ ਵਿੱਚ ਮੈਂ ਤਕਰੀਬਨ ਮੇਰਾ ਇਹ ਐਵਰੇਜ ਹੈ ਜੀ ਕਿ ਹਰੇਕ ਪਿੰਡ ਦੇ ਵਿੱਚ ਜਿੱਤਣ ਤੋਂ ਬਾਅਦ ਮੈਂ 5 ਤੋਂ ਲੈ ਕੇ 10 ਵਾਰ ਪਿੰਡ ਦੇ ਵਿੱਚ ਮੈਂ ਜਾ ਆਇਆ ਜੀ, ਇੱਕ ਇੱਕ ਪਿੰਡ 'ਚ।
ਬਿਲਕੁਲ ਲੱਗਦਾ ਨਹੀਂ ਕਿਤੇ 12 ਵਜੇ ਰਾਤ ਨੂੰ ਸੌਂਦੇ ਹੋ, 4 ਵਜੇ ਉੱਠ ਖੜ੍ਹਦੇ ਹੋ ਨਾ। ਮਿਹਨਤ ਬਹੁਤ ਜ਼ਿਆਦਾ ਜਿਹੜੀ ਕਰਨੀ ਪੈ ਰਹੀ ਹੈ। ਰਾਜਨੀਤਿਕ ਜਿਹੜੇ ਚੋਣ ਪ੍ਰਚਾਰ ਦੇ ਵਿੱਚ ਮਾਨ ਸਾਹਿਬ ਕਿਤੇ ਨਾ ਕਿਤੇ ਜੁਟੇ ਹੋਏ ਨੇ, ਹਨਾ। ਕੁਝ ਦਿਨ ਬਾਕੀ ਨੇ, ਜਿਉਂ-ਜਿਉਂ ਦਿਨ ਨੇੜੇ ਆ ਰਹੇ ਨੇ ਧੜਕਣ ਨਹੀਂ ਵੱਧਦੀ ਜਾ ਰਹੀ?
ਹਾਂ, ਇਹ ਤਾਂ ਹੁੰਦਾ ਹੀ ਹੈ ਜੀ। ਰਾਜਨੀਤੀ ਦੇ ਵਿੱਚ ਇੱਕ ਅਜੀਬ ਜਿਹਾ ਪ੍ਰੈਸ਼ਰ ਹੁੰਦਾ ਜੀ। ਇੱਕ ਉਮੀਦ ਦੇ ਨਾਲ ਬੰਦਾ ਕੰਮ ਕਰਦਾ ਔਰ ਸਾਰਿਆਂ ਨੂੰ ਮੋਟੀਵੇਟ ਕਰਨਾ, ਸਾਰਿਆਂ ਨੂੰ ਗੱਲ ਸਮਝਾਉਣੀ ਔਰ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲਣਾ ਬਹੁਤ ਵੱਡਾ ਚੈਲੰਜ ਹੁੰਦਾ ਜੀ। ਇੱਕ ਤਾਂ ਹੁੰਦਾ ਜੀ ਕਿ ਆਪਣੀ ਮਨਮਰਜ਼ੀ ਨਾਲ ਅੱਟਾ ਸੱਟਾ, ਕਦੇ ਜੀ ਕੀਤਾ ਆ ਗਏ, ਕਦੇ ਜੀ ਕੀਤਾ ਨਹੀਂ ਆ ਗਏ, ਔਰ ਇੱਕ ਜ਼ਿੰਮੇਵਾਰ ਪੋਲੀਟੀਸ਼ਨ ਦੀ ਤਰ੍ਹਾਂ ਤੁਸੀਂ ਬਿਹੇਵੀਅਰ ਕਰਨਾ, ਹਰੇਕ ਨੂੰ ਮਿਲਣਾ, ਹਰੇਕ ਦੀ ਗੱਲ ਸੁਣਨੀ, ਇਹ ਵੱਡਾ ਚੈਲੰਜ ਹੈ ਜੀ।
ਇੱਕ ਮਾਨ ਸਾਹਿਬ ਹੋਰ ਵੱਡੀ ਗੱਲ ਹੁੰਦੀ ਹੈ, ਜਦੋਂ ਚੋਣਾਂ ਸਿਰ 'ਤੇ ਆ ਜਾਂਦੇ ਨੇ ਵਰਕਰਾਂ ਨੂੰ ਖੁਸ਼ ਕਰਨਾ ਬਹੁਤ ਔਖਾ ਹੁੰਦਾ ਹੈ ਨਾ। ਜਦੋਂ ਚੋਣਾਂ ਨਹੀਂ ਹੁੰਦੀਆਂ ਫਿਰ ਇੱਧਰ ਦੀ ਪਾਉਂਦਾ ਇੱਧਰ ਦੀ ਕੱਢ ਦਿੰਦਾ ਰਾਜਨੀਤੀ। ਕਿੰਨਾ ਕੁ ਫਰਕ ਹੈ?
ਹਾਂ, ਇਹ ਤਾਂ ਹੈ ਜੀ, ਇਹ ਤਾਂ। ਪਰ ਜਿਹੜੇ ਸਾਡੇ ਔਰਗੈਨਿਕ ਵਲੰਟੀਅਰ ਨੇ ਜੀ, ਜਿਹੜੇ ਸ਼ੁਰੂ ਤੋਂ ਪਾਰਟੀ ਨਾਲ ਜੁੜੇ ਆ, ਕੋਈ ਗੁੱਸਾ ਗਿਲਾ ਹੁੰਦਾ ਜੋ ਜਾਈਦਾ ਜੀ ਘਰੇ ਤਾਂ ਫਿਰ ਉਹ ਪਿਆਰ ਵੀ ਬੜਾ ਕਰਦੇ ਆ, ਮੰਨ ਵੀ ਜਾਂਦੇ ਆ ਜੀ, ਫਿਰ ਮੂਹਰੇ ਹੋ ਕੇ ਚੱਲਦੇ ਵੀ ਆ ਜੀ। ਗੁੱਸਾ ਗਿਲਾ ਥੋੜ੍ਹਾ ਬਹੁਤਾ ਹੁੰਦਾ ਜੀ, ਇਹ ਹੁੰਦਾ ਹੀ ਹੈ ਜੀ। ਔਰ ਜਿੱਥੇ ਪਿਆਰ ਹੁੰਦਾ ਉੱਥੇ, ਮੈਂ ਇੱਕ ਗੀਤ ਲਿਖਿਆ ਸੀ ਬੜੇ ਸਾਲ ਪਹਿਲਾਂ ਕਿ ਜ਼ਿੰਦਗੀ ਦੇ ਵਿੱਚ ਪਿਆਰ ਜ਼ਰੂਰੀ ਹੈ, ਥੋੜ੍ਹਾ ਤਕਰਾਰ ਜ਼ਰੂਰੀ ਹੈ। ਜ਼ਿੰਦਗੀ ਵਿੱਚ ਪਿਆਰ ਜ਼ਰੂਰੀ ਹੈ, ਥੋੜ੍ਹਾ ਤਕਰਾਰ ਜ਼ਰੂਰੀ ਹੈ, ਜੋ ਦਿਲ ਦੀਆਂ ਦਿਲਬਰ ਜਾਣੇ ਐਸਾ ਯਾਰ ਜ਼ਰੂਰੀ ਹੈ। ਸਾਡੇ ਵਲੰਟੀਅਰ ਤਾਂ ਸਾਡੇ ਭਰਾਵਾਂ ਵਰਗੇ ਨੇ, ਸਾਡੇ ਯਾਰਾਂ ਵਰਗੇ ਨੇ, ਔਰ ਜਦੋਂ ਉਹਨਾਂ ਨੂੰ ਕੋਈ ਵੀ ਕਹੀਏ ਕਿ ਆਹ ਕੰਮ ਕਰਨਾ ਤਾਂ ਮੂਹਰੇ ਹੋ ਕੇ ਚੱਲਦੇ ਨੇ ਜੀ।
ਫਿਰ ਖਾਣੇ ਦਾ ਕੀ ਸ਼ਡਿਊਲ ਹੈ ਤੁਹਾਡਾ? ਖਾਣਾ ਵੀ ਕਹਿੰਦੇ ਜ਼ਰੂਰੀ ਆ, ਖਾਣਾ ਨਹੀਂ ਖਾਂਦੇ ਪੇਟ ਵੀ ਕਹਿੰਦੇ ਖਰਾਬ ਹੋ ਜਾਂਦੇ ਨੇ।
ਗੱਡੀ 'ਚ ਬਹਿ ਗਿਆ ਤੇਲ ਜੀ।
ਮਾਨ ਸਾਹਿਬ ਕਹਿੰਦੇ ਖਾਣਾ ਵੀ ਅਤੀ ਜ਼ਰੂਰੀ ਹੈ, ਫਿਰ ਖਾਣੇ ਦਾ ਕੀ ਟਾਈਮ ਟੇਬਲ ਹੈ ਤੁਹਾਡਾ?
ਖਾਣੇ ਦਾ ਟਾਈਮ ਟੇਬਲ ਹੈ ਜੀ, ਸਵੇਰੇ ਜਿਵੇਂ ਮੈਂ ਹਲਕਾ ਫੁਲਕਾ ਥੋੜ੍ਹਾ ਜਿਹਾ ਫਰੂਟ ਖਾ ਲਿਆ ਔਰ ਦੁਪਹਿਰ ਨੂੰ ਰੋਟੀ ਖਾ ਲਈ। ਤਕਰੀਬਨ ਹਰੇਕ ਜਗ੍ਹਾ ਕੋਈ ਨਾ ਕੋਈ ਜੀ ਚਾਹ ਪਾਣੀ ਦਾ ਅਰੇਂਜਮੈਂਟ ਹੁੰਦਾ। ਕੋਸ਼ਿਸ਼ ਕਰੀ ਦੀ ਕਿ ਮਿੱਠਾ ਅਵੋਇਡ ਕਰੀਏ, ਕਿਉਂਕਿ ਮਿੱਠਾ ਸ਼ੂਗਰ ਦਾ ਅੱਜ ਕੱਲ੍ਹ ਬਹੁਤ ਪ੍ਰੋਬਲਮ ਹੈ ਜੀ। ਪਰ ਫਿਰ ਵੀ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਇਹਦਾ ਸੇਵਨ ਕਰੀਦਾ ਜੀ ਅਤੇ ਕੋਸ਼ਿਸ਼ ਕਰੀਦੀ ਹੈ ਜੀ ਕਿ ਘੱਟ ਖਾਇਆ ਜਾਵੇ ਅਤੇ ਵੱਧ ਬੋਲਿਆ ਜਾਵੇ, ਕਿਉਂਕਿ ਇਲੈਕਸ਼ਨ ਦਾ ਸਮਾਂ ਜੀ।
ਇੱਕ ਹੋਰ ਦੱਸੋ ਵੀ ਇਲੈਕਸ਼ਨ ਦੇ ਵਿੱਚ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ ਉਹਨਾਂ ਦਾ ਵਜ਼ਨ ਘਟਦਾ ਕਿ ਵੱਧਦਾ?
ਘਟਦਾ ਜੀ। ਮੇਰਾ 2017 ਦੀ ਇਲੈਕਸ਼ਨ 'ਚ ਵੀ, 2022 ਦੀ ਇਲੈਕਸ਼ਨ 'ਚ ਵੀ ਜਦੋਂ ਮੈਂ MLA ਬਣਿਆ, ਮੇਰਾ weight 7 kilo ਘੱਟ ਗਿਆ ਸੀਗਾ ਜੀ ਇਲੈਕਸ਼ਨ ਦੇ ਦਰਮਿਆਨ, ਔਰ 3 ਜੋੜੇ ਜੁੱਤੀਆਂ ਦੇ ਨਵੇਂ ਟੁੱਟ ਗਏ ਸੀਗੇ। ਇੰਨੇ ਤੁਰੇ, ਇੰਨਾ ਪੈਦਲ ਮਾਰਚ ਕੀਤਾ, ਹਰੇਕ ਘਰ 'ਚ ਗਏ ਅਤੇ ਕਈ ਕਈ ਸੂਟ ਜਿਹੜੇ ਆ ਜੀ ਉਹ ਫਟ ਗਏ।
ਤੇ ਇੱਥੇ ਮੈਨੂੰ ਯਾਦ ਆ, ਮੇਰੇ ਕੰਨਾਂ ਦੇ ਪਿੱਛੇ ਨਾ ਪੱਗ ਬੰਨ੍ਹਦੇ ਸੀਗੇ, ਨਹਾ ਕੇ ਕੱਪੜੇ ਪਾਉਣੇ, ਐਂ ਨਿਕਲ ਜਾਣਾ।
17 'ਚ ਵੀ
ਇਹਦੇ ਕੰਨਾਂ ਦੇ ਪਿੱਛੇ ਇੱਥੇ ਇੱਥੇ ਆ ਸੋਜਸ਼ ਆ ਗਈ ਤੇ ਪੈਰ ਨਹੀਂ ਸੀ ਦੇਖੇ, ਹੱਥ ਨਹੀਂ ਸੀ ਦੇਖੇ ਕਈ ਮਹੀਨੇ, ਟਾਈਮ ਨਹੀਂ ਸੀ ਲੱਗਦਾ ਆਪਣੇ ਆਪ ਨੂੰ ਦੇਖਣ ਦਾ। ਤੇ ਇਲੈਕਸ਼ਨ 'ਚ ਇੰਨੇ ਮਸ਼ਰੂਫ ਸੀਗੇ, ਇੰਨੇ ਬਿਜੀ ਸੀਗੇ। ਤੇ ਬਾਕੀ ਇਹ ਆ ਵੀ ਮਿਹਨਤ ਹੈ ਜੀ ਇਹ ਤਾਂ।
ਪਿਛਲੀਆਂ ਚੋਣਾਂ 7 ਕਿਲੋ ਘਟਿਆ ਤੇ 24 'ਚ ਕਿੰਨਾ ਘਟਿਆ?
24 'ਚ ਹੁਣ ਅਸੀਂ ਚੈੱਕ ਕਰਾਂਗੇ ਜੀ। 24 ਘਟ ਰਿਹਾ ਜੀ, ਘਟ ਰਿਹਾ। ਔਰ ਜਿਮ ਨਹੀਂ, ਹਲੇ ਨਹੀਂ ਚੈੱਕ ਕੀਤਾ ਜੀ, ਹਲੇ ਨਹੀਂ ਚੈੱਕ ਕੀਤਾ ਜੀ, ਹਲੇ ਚੈੱਕ ਨਹੀਂ ਕੀਤਾ।
ਹਾਂ, ਚੈੱਕ ਨਹੀਂ ਕੀਤਾ ਤੇ ਚੋਣਾਂ ਤੋਂ ਪਹਿਲਾਂ? ਆਪਦੇ ਆਪ ਹੀ ਲੱਗ ਜਾਂਦਾ ਕਈ ਵਾਰ ਪਤਾ ਵੀ ਵਜਨ ਵਧਿਆ ਹੋਇਆ।
ਹਾਂ, ਪਤਾ ਲੱਗ ਜਾਂਦਾ, ਬੋਡੀ ਦੱਸਦੀ ਹੈ ਤੁਹਾਡੀ ਆਪਣੇ ਆਪ ਜੀ। ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀ ਵੱਧ ਭੱਜ ਨੱਠ ਹੋਏਗੀ, ਜਿੰਨਾ ਵੱਧ ਪ੍ਰਚਾਰ ਕਰਾਂਗੇ, ਉਨਾ ਬੈਨੀਫਿਟ ਹੋਏਗਾ, weight ਵੀ ਘਟੇਗਾ ਜੀ। ਮੇਰਾ weight ਘਟੇਗਾ, ਪਾਰਟੀ ਦਾ weight ਵਧੇਗਾ ਜੀ। ਹਾਂਜੀ, ਪਾਰਟੀ ਵੱਧ ਉਨਾ ਮਾਰਜਨ ਨਾਲ ਜਿੱਤੇਗੀ ਜੀ।
ਗਾਂਧੀ ਵੀ ਪੂਰੀ ਸਪੀਡ ਤੇ ਚੱਲ ਰਿਹਾ ਕਹਿੰਦੇ ਪਟਿਆਲਾ ਲੋਕ ਸਭਾ ਹਲਕੇ 'ਚ।
ਕਾਹਦੀ ਸਪੀਡ ਹੈ ਜੀ, ਹੁਣ 75 ਸਾਲ ਦੀ ਉਮਰ ਹੋ ਗਈ ਜੀ, ਬਜ਼ੁਰਗ ਹੋ ਗਏ ਨੇ ਜੀ, ਸਪੀਡ ਸਪੂਡ ਕਾਹਦੀ ਆ? ਤਾਂ ਮਤਲਬ ਜਦੋਂ ਉਹਨਾਂ ਨੂੰ ਕਹੀਦਾ ਕਿ ਪ੍ਰੋਗਰਾਮ 'ਤੇ ਜਾਣਾ, ਉਹਨਾਂ ਨੂੰ ਮੈਂ ਸਮਝੋ ਕਿ ਮੈਂ ਬੜਾ ਹੁੰਦਾ, ਅੱਛਾ ਇੱਥੇ ਵੀ ਜਾਣਾ ਪੈਣਾ ਜੀ। ਤੇ ਉਹ ਤਾਂ ਐਂ ਚਾਹੁੰਦੇ ਵੀ ਬਸ ਵੀ ਐਂ ਹੀ ਮਿਲ ਜਾਵੇ ਮੈਨੂੰ ਐਮਪੀਸ਼ਿਪ। ਹਾਂਜੀ ਜੀ।
ਬਿਲਕੁਲ, ਰਾਜਨੀਤਿਕ ਆਗੂਆਂ ਦੇ ਵਜਨ ਦੀ ਗੱਲ ਚੱਲ ਰਹੀ ਸੀ, ਕਹਿੰਦੇ ਵਜਨ ਪਹਿਲਾਂ ਵੱਧ ਵੀ ਜਾਂਦਾ, ਜਦੋਂ ਇਲੈਕਸ਼ਨ ਆਉਂਦੇ ਫਿਰ ਕਹਿੰਦੇ ਘਟ ਜਾਂਦਾ ਹੈ।
ਇੱਕ ਗੱਲ ਨੋਟ ਕਰੋ, ਜਿਹੜੇ ਅਕਾਲੀ ਦਲ ਦੇ ਲੀਡਰ ਨੇ ਜੀ, ਇਹਨਾਂ ਦਾ ਵਜਨ ਵੱਧਦਾ ਜੀ, ਕਿਉਂਕਿ ਪੁਰਾਣੀਆਂ ਪਾਰਟੀਆਂ ਨੂੰ ਫੰਡ ਫੁੰਡ ਬਹੁਤ ਦਿੰਦੇ ਨੇ ਜੀ। ਇਹ ਕਈ ਲੀਡਰ ਨੇ, ਮੈਂ ਨਾਂ ਨਹੀਂ ਲੈਣਾ, ਉਹ ਉਹਨਾਂ ਨੂੰ ਹਰੇਕ ਇਲੈਕਸ਼ਨ 'ਚ ਪੈਸੇ ਬਚਦੇ ਆ, ਲਾਉਣੇ ਦਾ ਕੀ ਹੈ ਜੀ ਉਹਨਾਂ ਨੇ। ਪਰ ਸਾਡੀ ਜਿਹੜੀ ਪਾਰਟੀ ਹੈ ਜੀ, ਅਸੀਂ ਸਾਡੇ ਡਾਕਟਰ ਬਲਬੀਰ ਸਿੰਘ ਜੀ, ਮੈਂ, ਅਸੀਂ ਸਾਰੇ ਜਿੰਨੇ MLA ਹਾਂ ਜੀ, ਸਾਰੇ ਲੋਕ ਸਭਾ ਪਟਿਆਲਾ ਦੇ ਸਾਰੇ ਆਪਣੀ ਜੇਬ ਦੇ ਵਿੱਚੋਂ ਖਰਚ ਕਰ ਰਹੇ ਹਾਂ। ਔਰ ਕੋਈ ਨਸ਼ਾ ਨਹੀਂ, ਕੋਈ ਸ਼ਰਾਬ ਨਹੀਂ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ। ਔਰ ਬਿਲਕੁਲ ਜਿਹੜੀ ਹੈ ਰੀਜ਼ਨੇਬਲ ਜੋ ਹਦਾਇਤਾਂ ਨੇ ਇਲੈਕਸ਼ਨ ਕਮਿਸ਼ਨ ਦੇ ਗਾਈਡਲਾਈਨ ਨੇ, ਉਹਦੇ ਮੁਤਾਬਕ ਹੀ ਜਿਹੜਾ ਜੀ ਅਸੀਂ ਖਰਚਾ ਕਰਦੇ ਹਾਂ। ਜਿੱਤ ਹਾਰ ਦੀ ਇਲੈਕਸ਼ਨ ਥੋੜ੍ਹਾ ਜੀ ਇਹ।
ਇਹ ਸੈਮੀ ਫਾਈਨਲ ਹੈ ਕਹਿੰਦੇ ਇਹ।
ਹਾਂ ਬਿਲਕੁਲ ਜੀ, ਬਿਲਕੁਲ, ਕਿਉਂ ਨਹੀਂ, ਬਿਲਕੁਲ ਸੈਮੀ ਫਾਈਨਲ ਹੈ ਜੀ। ਔਰ ਇਸ ਤੋਂ ਬਾਅਦ ਜਦੋਂ 3 ਸਾਲ ਬਾਅਦ, 3 ਸਾਲ ਬਾਅਦ ਤਾਂ ਵਿਧਾਨ ਸਭਾ ਦੀ ਇਲੈਕਸ਼ਨ ਆਉਣੀ ਆਉਣੀ ਹੈ, ਉਸ ਤੋਂ ਪਹਿਲਾਂ ਸਰਪੰਚੀ ਹੈ ਜੀ, ਉਸ ਤੋਂ ਪਹਿਲਾਂ ਬਲਾਕ ਸਮਿਤੀਆਂ ਨੇ, ਉਸ ਤੋਂ ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਹੈ ਜੀ, ਤੇ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣੀਆਂ ਨੇ, ਨਗਰ ਕੌਂਸਲ ਦੀ ਇਲੈਕਸ਼ਨ ਹੋਣੀ ਹੈ ਨਾਭੇ ਦੀ, ਭਾਦਸੋਂ ਨਗਰ ਪੰਚਾਇਤ ਦੀ ਇਲੈਕਸ਼ਨ ਹੋਣੀ ਹੈ, ਸਾਰੇ ਸੈਮੀ ਫਾਈਨਲ ਹੀ ਨੇ ਜੀ ਸਾਰੇ।
ਬਹੁਤ ਇਲੈਕਸ਼ਨ ਆ ਰਹੀਆਂ ਨੇ।
ਹਾਂ, ਬਹੁਤ ਇਲੈਕਸ਼ਨਾਂ ਨੇ ਜੀ। ਸੋ ਕਿਉਂਕਿ ਜੁਡੀਸ਼ੀਅਲ ਸਿਸਟਮ ਇੱਦਾਂ ਦਾ ਬਣਿਆ ਹੋਇਆ, ਪੋਲੀਟੀਕਲ ਸਿਸਟਮ ਇੱਦਾਂ ਦਾ ਬਣਿਆ ਕਿ ਹਰੇਕ ਚੀਜ਼ ਜਿਹੜੀ ਆ ਉਹ ਲੋਕਾਂ ਦੇ ਹੱਥ 'ਚ ਆ। ਲੋਕਾਂ ਨੇ ਆਪਣਾ ਨੁਮਾਇੰਦਾ ਚੁਣਨਾ, MC ਚੁਣਨਾ, ਜ਼ਿਲ੍ਹਾ ਪ੍ਰੀਸ਼ਦ ਚੁਣਨਾ, ਬਲਾਕ ਸਮਿਤੀ ਚੁਣਨਾ, MLA ਚੁਣਨਾ, MP ਚੁਣਨਾ, ਮੈਂਬਰ ਪੰਚਾਇਤ ਚੁਣਨਾ, ਇਹ ਲੋਕਾਂ ਦੇ ਹੱਥ 'ਚ ਸਾਰਾ ਕੁਛ। ਇਸ ਕਰਕੇ ਲੋਕਾਂ ਦੀ ਜਿਹੜੀ ਹੈ ਨਾ ਜਿਹੜੀ ਮਤਲਬ ਸ਼ਮੂਲੀਅਤ, ਉਹ ਬਹੁਤ ਓਨੈਸਟੀ ਨਾਲ, ਇਮਾਨਦਾਰੀ ਨਾਲ ਹੋਣੀ ਚਾਹੀਦੀ ਹੈ ਕਿ ਅਸੀਂ ਕਿਹੜਾ ਬੰਦਾ ਚੁਣਨਾ। ਜ਼ਿਆਦਾਤਰ ਕੀ ਹੁੰਦਾ ਕਿ ਪਾਰਟੀਆਂ ਦੀ ਇੱਜ਼ਤ ਜਾਂ ਕਿਸੇ ਇੱਜ਼ਤ ਲੀਡਰ ਦੀ ਇੱਜ਼ਤ ਬਚਾਉਣ ਵਾਸਤੇ ਲੋਕ ਵੋਟਾਂ ਪਾਉਂਦੇ ਆ ਕਿ ਪਰਨੀਤ ਕੌਰ ਜੀ ਨਾਲ ਸਾਡੇ ਬੜੇ ਪਰਸਨਲ ਰਿਲੇਸ਼ਨ ਨੇ ਜੀ, ਵੋਟਾਂ ਪਾ ਦਿਓ, ਵੀ ਉਹਦੇ ਫਲਾਣੇ ਲੀਡਰ ਨਾਲ ਸਾਡੇ ਬੜੇ ਪਰਸਨਲ ਰਿਲੇਸ਼ਨ ਨੇ, ਵੋਟਾਂ ਪਾ ਦਿਓ। ਇੱਦਾਂ ਥੋੜ੍ਹਾ ਹੁੰਦਾ ਜੀ। ਤੁਹਾਡੇ ਬੱਚਿਆਂ ਦਾ ਭਵਿੱਖ ਹੈ, ਕੱਲ੍ਹ ਨੂੰ ਤੁਹਾਡਾ ਬੱਚਾ ਕਿਸੇ ਟਰਬਲ 'ਚ ਆ ਗਿਆ, ਕੋਈ ਬਿਮਾਰੀ ਤੁਹਾਨੂੰ ਕਿਸੇ ਬਿਮਾਰੀ ਨੇ ਘੇਰ ਲਿਆ, ਉੱਥੇ ਇਹਨਾਂ ਨੇ ਥੋੜ੍ਹਾ ਖੜ੍ਹਨਾ ਜੀ ਲੀਡਰਾਂ ਨੇ।
ਉੱਥੇ ਤਾਂ ਤੁਹਾਡੇ ਸਿਸਟਮ ਨੇ ਖੜਨਾ, ਤੁਹਾਡੇ ਹਸਪਤਾਲਾਂ ਨੇ ਖੜਨਾ, ਤੁਹਾਡਾ ਜਿਹੜਾ ਸਿਸਟਮ ਆ ਸਮਾਜ ਦਾ, ਜੋ ਸਰਕਾਰ ਨੇ ਡਿਵੈਲਪ ਕੀਤਾ, ਉਹਨੇ ਖੜਨਾ ਜੀ, ਲੀਡਰ ਨੇ ਥੋੜ੍ਹਾ ਖੜਨਾ ਕਿਸੇ ਨੇ ਜੀ।
ਮਾਨ ਸਾਹਿਬ, ਜਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੱਲ੍ਹ ਗੁਰਦਾਸਪੁਰ ਰੈਲੀ ਦੇ ਵਿੱਚ ਕਿਹਾ ਕਿ ਜਿਹੜੀ Punjab ਸਰਕਾਰ ਆ ਉਹ ਦਿੱਲੀ ਤੋਂ ਚੱਲਦੀ ਹੈ, ਕਦੇ ਹੁਣ 1 ਤਰੀਕ ਤੋਂ ਬਾਅਦ ਜੇਲ੍ਹ ਤੋਂ ਚੱਲੂ।
ਦੇਖੋ, ਪਹਿਲਾਂ ਵੀ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਔਰ ਜੇਲ੍ਹ ਦੇ ਵਿੱਚੋਂ ਹੀ ਉਹਨਾਂ ਨੇ ਸਾਰਾ ਕੁਝ ਉੱਥੋਂ ਮੋਨੀਟਰ ਕਰ ਰਹੇ ਆ, ਹੁਣ ਵੀ ਚੱਲਣਗੇ ਜੀ। ਬਾਕੀ ਅਗਲੇ ਸਾਲ ਫਰਵਰੀ ਦੇ ਵਿੱਚ ਇਲੈਕਸ਼ਨ ਹੈ ਜੀ 2025 ਦੇ ਵਿੱਚ ਦਿੱਲੀ ਦੀ। ਤੇ ਪਹਿਲੀ ਗੱਲ ਤਾਂ ਲੋਕ ਸਭਾ ਦੀਆਂ ਅੱਜ ਵੋਟਾਂ ਨੇ ਜੀ, ਅੱਜ 6ਵਾਂ ਰਾਊਂਡ ਚੱਲ ਰਿਹਾ ਔਰ 1 ਜੂਨ ਨੂੰ ਲਾਸਟ ਰਾਊਂਡ ਆ, 7ਵਾਂ ਰਾਊਂਡ ਆ, 4 ਜੂਨ ਨੂੰ ਰਿਜ਼ਲਟ ਆ ਜਾਣਾ ਜੀ ਤੇ ਪਤਾ ਲੱਗ ਜਾਣਾ ਜੀ। ਮੋਦੀ ਸਾਹਿਬ ਦੇਸ਼ ਦੇ ਪ੍ਰਾਈਮ ਮਿਨਿਸਟਰ ਰਹੇ ਆ, ਮੈਂ ਉਹਨਾਂ ਦਾ ਸਤਿਕਾਰ ਕਰਦਾ ਬਹੁਤ, ਤੇ ਪਰ 10 ਸਾਲਾਂ ਦੀ ਕਾਰਜਕਾਰੀ ਕੀ ਹੈ, ਲੋਕਾਂ ਦਾ ਮੈਂਟਲੀ ਲੈਵਲ ਕਿੱਥੇ ਗਿਆ, ਗਰੀਬੀ ਕਿੰਨੀ ਕੁ ਖਤਮ ਹੋਈ ਹੈ, ਕਿੰਨਾ ਕੁ ਇੰਡਸਟਰੀ ਆਈ ਹੈ, ਸਾਡਾ ਇੰਟਰਨੈਸ਼ਨਲ ਲੈਵਲ 'ਤੇ ਆਪਣੇ ਦੇਸ਼ ਦਾ ਨਾਂ, ਇੰਡੀਆ ਦਾ, ਭਾਰਤ ਦਾ ਨਾਂ ਕਿੰਨਾ ਕੁ ਚਮਕਿਆ, ਇੰਟਰਨੈਸ਼ਨਲ ਲੈਵਲ 'ਤੇ ਓਲੰਪਿਕ ਦੇ ਵਿੱਚ ਅਸੀਂ ਕਿੰਨੇ ਕੁ ਖਿਡਾਰੀਆਂ ਨੇ ਮੈਡਲ ਜਿੱਤੇ ਨੇ, ਅਸੀਂ ਗੇਮਾਂ 'ਚ ਕਿੱਥੇ ਕੁ ਗਏ ਹਾਂ ਔਰ ਅਸੀਂ ਸਾਇੰਸ ਦੇ ਮਾਮਲੇ ਦੇ ਵਿੱਚ ਕਿੱਥੇ ਸਟੈਂਡ ਕਰਦੇ ਹਾਂ, ਔਰ ਜਿਹੜੀ ਇੰਟਰਨੈਸ਼ਨਲ ਸਾਡਾ ਬਿਜ਼ਨਸ ਆ, ਆਦਾਨ ਪ੍ਰਦਾਨ, ਅਸੀਂ ਕੋਈ ਚੀਜ਼ਾਂ ਖਰੀਦਣੀਆਂ ਨੇ, ਕੁਛ ਵੇਚਣੀਆਂ ਨੇ, ਉਹਦੇ ਵਿੱਚ ਕਿੱਥੇ ਸਟੈਂਡ ਕਰਦੇ ਹਾਂ, ਔਰ UNO ਦੇ ਵਿੱਚ ਸਾਡਾ ਮਤਲਬ ਟੋਟਲੀ ਇੰਟਰਨੈਸ਼ਨਲ ਲੈਵਲ 'ਤੇ ਸਾਡੀ ਛਵੀ ਜਿਹੜੀ ਹੈ ਨਾ ਜੀ, ਉਹ ਇੰਡੀਅਨ ਗਵਰਨਮੈਂਟ ਦੇ ਥਰੂ ਹੀ ਬਣਦੀ ਹੈ। ਇੰਡੀਅਨ ਗਵਰਨਮੈਂਟ ਜੇ ਅੱਛਾ ਕੰਮ ਕਰੇਗੀ, ਇਮਾਨਦਾਰੀ ਨਾਲ ਕੰਮ ਕਰੇਗੀ, ਤਾਂ ਇੰਟਰਨੈਸ਼ਨਲ ਲੈਵਲ 'ਤੇ ਉਹ ਛਵੀ ਅੱਛੀ ਹੋਏਗੀ। ਜੇ ਆਪਾਂ ਧਰਮ ਦੀਆਂ ਗੱਲਾਂ ਕਰਾਂਗੇ ਜਾਂ ਖੱਬੇ ਸੱਜੇ ਦੀਆਂ ਗੱਲਾਂ ਕਰਾਂਗੇ, ਸਿਰਫ ਵੋਟਾਂ ਦੀ ਗੱਲਾਂ ਕਰਾਂਗੇ ਜੀ, ਉਹ ਠੀਕ ਆ ਔਰ ਇਹ ਜ਼ਰੂਰ ਲੋਕਾਂ ਨੂੰ ਚੰਗੀਆਂ ਲੱਗਦੀਆਂ ਹੋਣਗੀਆਂ, ਪਰ ਜਿਹੜੇ ਬਾਹਰਲੇ ਮੁਲਕਾਂ ਦੇ ਲੋਕ ਆ, ਜਦੋਂ TV 'ਤੇ ਦੇਖਦੇ ਆ ਜਾਂ ਸੁਣਦੇ ਆ, ਉਹਨਾਂ ਨੂੰ ਚੰਗਾ ਨਹੀਂ ਲੱਗਦਾ ਜੀ।
ਲਾਸਟ ਸਵਾਲ ਆ, 4 ਤਰੀਕ ਨੂੰ ਨਾਭਾ 'ਚ ਹੋਟਲ ਬੁੱਕ ਕੀਤੇ ਜਾਣਗੇ ਜਾਂ ਜ਼ਿਲ੍ਹੇ ਪਟਿਆਲੇ 'ਚ ਕੀਤੇ ਜਾਣਗੇ?
ਹੋਟਲ ਕਾਹਦੇ ਜੀ?
ਖੁਸ਼ੀ 'ਚ ਭੰਗੜਿਆਂ ਲਈ ਢੋਲ।
ਨਹੀਂ, ਉਹ ਤਾਂ ਸੜਕਾਂ ਸਾਰੀਆਂ ਆਪਣੀਆਂ ਨੇ ਜੀ, ਸੜਕਾਂ 'ਤੇ ਭੰਗੜੇ ਪਾਵਾਂਗੇ ਜੀ। ਹਾਂਜੀ, ਤੇ ਹੋਟਲ ਵਾਲੇ ਤਾਂ ਸਾਡੇ ਹੈ ਨਹੀਂ ਜੀ।
ਕੀ ਕੀ ਤਿਆਰੀਆਂ ਕਰੋਗੇ?
ਇਹ ਤਿਆਰੀਆਂ ਦਾ ਦੇਖੋ, ਮੈਂ ਡਾਊਨ ਟੂ ਅਰਥ ਇਨਸਾਨ ਹੈ ਜੀ, ਕੋਈ ਹੰਕਾਰ ਦੇ ਵਿੱਚ ਨਹੀਂ ਹੈ। ਮੈਂ ਤਾਂ ਅਕਸਰ ਕਹਿੰਦਾ ਕਿ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਸੱਚੇ ਪਾਤਸ਼ਾਹ ਦੀ ਮਰਜ਼ੀ ਹੈ ਜੀ। ਆਪਾਂ ਤਾਂ ਮਿਹਨਤ ਕਰ ਰਹੇ ਹਾਂ ਔਰ ਖਲਕਤ ਦੇ ਵਿੱਚ ਹੀ ਪਰਮਾਤਮਾ ਵਸਦਾ ਜੀ, ਠੀਕ ਹੈ, ਇਨਸਾਨ ਦੇ ਵਿੱਚ ਹੀ ਪਰਮਾਤਮਾ ਵਸਦਾ। ਸੱਚੇ ਪਾਤਸ਼ਾਹ ਸਭ ਨੂੰ ਸੋਝੀ ਦੇਵੇ ਕਿ ਸਾਰੇ ਸੋਚ ਸਮਝ ਕੇ ਵੋਟ ਪਾਉਣ ਔਰ ਆਮ ਆਦਮੀ ਪਾਰਟੀ ਜਿਵੇਂ ਕੰਮ ਕਰ ਰਹੀ ਹੈ, ਅੱਗੇ ਵੀ 3 ਸਾਲ ਉਹਦੇ ਹੋਰ ਨੇ, ਮਿਲ ਕੇ ਸੈਂਟਰ ਗੌਰਮੈਂਟ ਤੇ Punjab ਗੌਰਮੈਂਟ ਦੇ ਨਾਲ ਮਿਲ ਕੇ ਅੱਛੇ ਤਰੀਕੇ ਨਾਲ Punjab ਦੀ ਡਿਵੈਲਪਮੈਂਟ ਹੋਵੇ, Punjab 'ਚ ਨੌਕਰੀਆਂ ਮਿਲਣ, Punjab 'ਚ ਗਰੀਬੀ ਖਤਮ ਹੋਵੇ, ਇੰਡਸਟਰੀ ਹੋਰ ਆਵੇ, ਬਿਜਲੀ ਸਸਤੀ ਮਿਲ ਰਹੀ ਹੈ ਲਗਾਤਾਰ ਚੱਲੇ, ਕਿਸਾਨ ਨੂੰ ਫਾਇਦਾ ਹੋਵੇ, ਸੜਕਾਂ ਅੱਛੀਆਂ ਬਣਨ, ਵਾਤਾਵਰਨ ਠੀਕ ਹੋਵੇ। ਗੱਲ ਤਾਂ ਉੱਥੇ ਆ ਕੇ ਖੜਨੀ ਹੈ ਨਾ ਜੀ। ਵੋਟਾਂ ਦਾ ਕਿਸੇ ਨੂੰ ਕੀ ਫਾਇਦਾ ਜੀ? ਇੱਕ ਮਾਂ ਨੂੰ ਜੇ ਆਪਾਂ 2 ਰੁਪਏ ਕਿੱਲੋ ਦੀ ਕਣਕ ਦੇ ਕੇ, ਝਾਂਸਾ ਦੇ ਕੇ ਆਪਾਂ ਤੋਂ ਵੋਟ ਲੈ ਲਾਂਗੇ ਜੀ, ਤਾਂ ਠੀਕ ਹੈ, ਮਾਂ ਅਨਪੜ੍ਹ ਹੈ ਜੀ, ਉਹਨੂੰ ਨਹੀਂ ਇਸ ਗੱਲ ਦਾ ਪਤਾ ਲੱਗਦਾ, ਪਰ ਉਹ ਹੌਲੀ ਹੌਲੀ ਜਿਹੜਾ ਉਸ ਚੀਜ਼ ਦਾ ਜਿਵੇਂ ਜਿਵੇਂ ਪਤਾ ਲੱਗਦਾ ਤਾਂ ਫਿਰ ਮਾਂ ਜ਼ਰੂਰ ਕਹਿੰਦੀ ਹੈ ਵੀ ਇਹ ਸਿਰਫ ਸਾਨੂੰ ਕਣਕ ਦਾਲ 'ਤੇ ਵੋਟਾਂ ਲੈ ਕੇ ਇਹ ਸਾਨੂੰ ਬੇਵਕੂਫ ਬਣਾਉਂਦੇ ਆ, ਬਾਕੀ ਕੰਮ ਕਿੱਥੇ ਨੇ ਜੀ।
ਸੋ ਇਸ ਕਰਕੇ ਸਾਰੇ ਜਿਹੜਾ ਬੈਲੈਂਸ ਹੈ ਨਾ ਜੀ, ਪੋਲੀਟੀਕਲ ਜਿਹੜਾ ਪਾਰਟੀਆਂ ਦਾ ਜ਼ਿੰਮੇਵਾਰੀ ਜਿਹੜੀ ਬਣਦੀ ਹੈ ਜੀ, ਉਹਦੇ ਤੇ ਡਿਬੇਟ ਹੋਣੀ ਚਾਹੀਦੀ ਹੈ, ਨਾ ਕਿ ਕਿਸੇ ਦਾ ਝੰਡਾ ਦੇਖ ਕੇ, ਪੋਸਟਰ ਦੇਖ ਕੇ, ਵੱਧ ਦੇਖ ਕੇ ਜੀ ਮੇਰਾ ਰੈਲੀ ਮੋਦੀ ਸਾਹਿਬ ਦੀ ਆਈ ਹੈ, ਹਜ਼ਾਰ ਹਜ਼ਾਰ ਰੁਪਏ ਕਿਰਾਏ ਤੇ ਕਹਿੰਦੇ ਬੰਦੇ ਲੈ ਕੇ ਗਏ ਨੇ ਦਿਹਾੜੀ ਤੇ। ਮਤਲਬ ਇਹ ਕੋਈ ਤਰੀਕਾ ਥੋੜਾ ਜੀ, ਇਦਾਂ ਨਹੀਂ ਚਾਹੀਦਾ। ਆਰਗੈਨਿਕ ਤੁਸੀਂ ਬੰਦੇ ਭਾਵੇਂ 10 ਹੀ ਹੋਣ ਤੁਹਾਡੇ ਕੋਲ ਜੀ, ਪਰ 10 ਬੰਦੇ ਆਪਣੇ ਮੁਲਕ ਨੂੰ, ਆਪਣੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਹੋਣ ਜੀ, ਜਿਹੜੇ ਆਪਣੇ ਦੇਸ਼ ਲਈ ਸੋਚਣ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਐਮਐਲਏ ਸਾਹਿਬ।
ਜੀ, ਬਹੁਤ ਮਿਹਰਬਾਨੀ।
ਬਿਲਕੁਲ, ਨਾਭਾ ਦੇ ਵਿਧਾਇਕ ਨੇ ਜਿਹੜੇ ਦਿਨ ਰਾਤ ਮਿਹਨਤ ਕਰ ਰਹੇ ਨੇ, ਪਟਿਆਲਾ ਲੋਕ ਸਭਾ ਸੀਟ ਤੋਂ ਚੋਣ ਲੜ ਰਹੇ ਨੇ ਡਾਕਟਰ ਬਲਵੀਰ ਸਿੰਘ, ਉਹਨਾਂ ਦੇ ਲਈ ਦਿਨ ਰਾਤ ਮਿਹਨਤ ਕੀਤੀ ਹੋਈ ਆ ਨਾਭਾ ਦੇ ਵਿਧਾਇਕ ਵੱਲੋਂ। ਅਸੀਂ ਸਾਰਾ ਕੁਝ ਦੇਖਿਆ, ਕਿਸ ਤਰ੍ਹਾਂ ਰਸੋਈ ਦੇ ਵਿੱਚ ਸਮਾਨ ਤਿਆਰ ਕਰਦੇ ਨੇ, ਕਿਸ ਤਰ੍ਹਾਂ ਪੈਕ ਕਰਦੇ ਨੇ, ਗੱਡੀ ਦੇ ਵਿੱਚ ਹੀ ਆਪਣਾ ਭੋਜਨ ਰੱਖਦੇ ਨੇ, ਘਰੇ ਨਾਸ਼ਤਾ ਨਹੀਂ ਕਰਦੇ, ਗੱਡੀ 'ਚ ਜਾਂਦੇ ਜਾਂਦੇ ਕਰਦੇ। ਇਹਨੂੰ ਕਹਿੰਦੇ ਨੇ ਮਿਹਨਤ। ਕਹਿੰਦੇ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ, ਪਰ ਫਲ ਆ ਜਿਹੜਾ ਉਹ ਪਰਮਾਤਮਾ ਬਿਲਕੁਲ ਮਿਹਨਤੀ ਇਨਸਾਨ ਨੂੰ ਦੇ ਦਿੰਦਾ। ਪਰ ਵੋਟ ਬਾਰੇ ਵੀ ਬੋਲੇ ਨੇ, ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਪਰ ਵੋਟ ਉਸ ਨੂੰ ਪਾਓ ਜੋ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।